ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਹਰੀਕੇ ਹੈਡਵਰਕਸ। ਛੱਬੀ ਅਗਸਤ ਦੋ ਹਜ਼ਾਰ ਪੱਚੀ, ਸਵੇਰ ਦੇ ਲਗਭਗ ਅੱਠ ਵੱਜ ਚੁੱਕੇ ਨੇ। ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ ਤਾਂ ਜਿਹੜੀ ਸਹੀ ਜਾਣਕਾਰੀ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਸੁੱਖ ਲੱਟ ਗਿਆ, ਸਬਸਕ੍ਰਾਈਬ ਕਰਕੇ ਰੱਖ ਲਓ, ਆਪਾਂ ਤੁਹਾਨੂੰ ਪਲ ਪਲ ਦੀ ਜਿਹੜੀ ਖਬਰ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਇਹ ਜਿਹੜੀ ਇੱਕ ਪਾਸੋਂ ਸਤਲੁਜ ਦਰਿਆ ਦਾ ਪਾਣੀ ਆ ਰਿਹਾ, ਦੂਸਰੇ ਪਾਸੋਂ ਜਿਹੜਾ ਆਪਣੇ ਬਿਆਸ ਦਰਿਆ ਦਾ ਪਾਣੀ ਜਿਹੜਾ ਵੱਡੀ ਮਾਤਰਾ ਦੇ ਵਿੱਚ ਹਰੀਕੇ ਹੈੱਡ ਤੇ ਪਹੁੰਚ ਰਿਹਾ। ਲਗਭਗ ਦੋਨਾਂ ਦਰਿਆਵਾਂ ਦਾ ਪਾਣੀ ਮਿਲਾ ਕੇ ਦੋ ਲੱਖ ਬਿਆਲੀ ਹਜ਼ਾਰ ਛੇ ਸੌ ਅਠਾਸੀ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡਵਰਕਸ ਤੇ ਸਵੇਰੇ ਛੇ ਵਜੇ ਪਹੁੰਚ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ, ਫਿਰੋਜ਼ਪੁਰ ਵਾਲੇ ਪਾਸੇ ਲਗਭਗ ਪਾਣੀ ਜਿਹੜਾ ਦੋ ਲੱਖ ਉਨੱਤੀ ਹਜ਼ਾਰ ਇੱਕ ਸੌ ਦਸ ਕਿਊਸਿਕ ਜਿਹੜਾ ਪਾਣੀ ਆ ਡਾਊਨਸਟ੍ਰੀਮ ਕੀਤਾ ਜਾ ਰਿਹਾ ਹੈ ਫਿਰੋਜ਼ਪੁਰ ਵਾਲੇ ਪਾਸੇ ਨੂੰ। ਜੇਕਰ ਫਿਰੋਜ਼ਪੁਰ ਫੀਡਰ ਨਹਿਰ ਦੀ ਗੱਲ ਕਰੀਏ ਤਾਂ ਚਾਰ ਹਜ਼ਾਰ ਚਾਰ ਸੌ ਤੀਹ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਨੱਬੇ ਨੌ ਹਜ਼ਾਰ ਅਠਾਨਵੇਂ ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਪੰਜਾਹ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਜੇਕਰ ਆਪਾਂ ਪੌਂਗ ਡੈਮ ਦੀ ਸਵੇਰ ਦੀ ਰਿਪੋਰਟ ਦੇਖੀਏ ਤਾਂ ਪੌਂਗ ਡੈਮ ਜਿਹੜਾ ਸਵੇਰੇ ਤੇਰਾਂ ਸੌ ਅਠਾਸੀ ਪੁਆਇੰਟ ਬਾਈ ਫੁੱਟ ਤੇ ਚੱਲ ਰਿਹਾ। ਛੱਬੀ ਅਗਸਤ ਦੋ ਹਜ਼ਾਰ ਪੱਚੀ ਲਗਭਗ ਜਿਹੜਾ ਪੌਂਗ ਡੈਮ ਦੇ ਵਿੱਚ ਇਨਫਲੋ ਆ ਇੱਕ ਲੱਖ ਇਕਹੱਤਰ ਹਜ਼ਾਰ ਦੋ ਸੌ ਅਠੱਤਰ ਕਿਊਸਿਕ ਜਿਹੜਾ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਸੱਠ ਹਜ਼ਾਰ ਦੋ ਸੌ ਪੰਦਰਾਂ ਕਿਊਸਿਕ ਜਿਹੜਾ ਆਊਟਫਲੋ ਉਹ ਪੌਂਗ ਡੈਮ ਤੋਂ ਅਗਲੇ ਪਾਸੇ ਹੋ ਰਿਹਾ। ਐਵਰੇਜ ਡਾਟਾ ਦੇ ਵਿੱਚ ਜੇਕਰ ਇਨਫਲੋ ਦੀ ਗੱਲ ਕਰੀਏ ਐਕਚੁਅਲ ਡਾਟਾ ਦੇ ਵਿੱਚ ਤਾਂ ਇੱਕ ਲੱਖ ਸਤਾਹਠ ਹਜ਼ਾਰ ਇੱਕ ਸੌ ਤੇਤੀ ਕਿਊਸਿਕ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਐਕਚੁਅਲ ਡਾਟਾ ਦੇ ਵਿੱਚ ਤਾਂ ਸਤਾਹਠ ਹਜ਼ਾਰ ਅੱਠ ਸੌ ਪਚਾਸੀ ਕਿਊਸਿਕ ਜਿਹੜਾ ਪਾਣੀ ਉਹ ਆਊਟਫਲੋ ਹੋ ਰਿਹਾ। ਸੋ ਮੇਰੇ ਵੀਰੋ, ਵੀਡੀਓ ਜਰੂਰ ਸ਼ੇਅਰ ਕਰੀ ਚਲੋ, ਕਮੈਂਟਾਂ ਵਿੱਚ ਤੁਸੀਂ ਆਪਣੇ ਏਰੀਆ ਦਾ ਨਾਮ ਜਰੂਰ ਲਿਖੀ ਚਲੋ, ਕਿੱਥੋਂ ਕਿੱਥੋਂ ਤੁਸੀਂ ਜਿਹੜੀ ਆਪਣੀ ਵੀਡੀਓ ਦੇਖ ਰਹੇ ਹੋ, ਬਿਆਸ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ, ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ, ਤੇ ਆਪਣੇ ਏਰੀਆ ਦਾ ਹਾਲ ਕਮੈਂਟਾਂ ਦੇ ਵਿੱਚ ਜਰੂਰ ਲਿਖੋ, ਟਾਈਮ ਜਰੂਰ ਲਿਖੋ ਮੇਰੇ ਵੀਰੋ। ਜੇਕਰ ਭਾਖੜਾ ਡੈਮ ਦੀ ਗੱਲ ਕਰੀਏ ਤੇ ਭਾਖੜਾ ਡੈਮ ਦੇ ਵਿੱਚ ਵੀ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਸੋਲਾਂ ਸੌ ਸੱਤਰ ਫੁੱਟ ਤੇ ਜਿਹੜਾ ਭਾਖੜਾ ਡੈਮ ਦਾ ਲੈਵਲ ਉਹ ਪਹੁੰਚ ਚੁੱਕਾ ਹੈ, ਜਿਹੜਾ ਕਿ ਟੋਟਲ ਜਿਹੜੀ ਪਾਣੀ ਰੱਖਣ ਦੀ ਸਮਤਾ ਹੈ ਆਪਣੀ ਲਗਭਗ ਸੋਲਾਂ ਸੌ ਅੱਸੀ ਜਾਂ ਸੋਲਾਂ ਸੌ ਪਚਾਸੀ ਤੱਕ ਆਪਾਂ ਦਾ ਐਸਟੀਮੇਟ ਲਾ ਸਕਦੇ ਹਾਂ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਚੁਰਾਸੀ ਹਜ਼ਾਰ ਦੋ ਸੌ ਤਿਰਾਸੀ ਕਿਊਸਿਕ ਜਿਹੜਾ ਭਾਖੜਾ ਡੈਮ ਦੇ ਵਿੱਚ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਤਰਤਾਲੀ ਹਜ਼ਾਰ ਇੱਕ ਸੌ ਬਵੰਜਾ ਕਿਊਸਿਕ ਜਿਹੜਾ ਪਾਣੀ ਉਹ ਆਊਟਫਲੋ ਕੀਤਾ ਜਾ ਰਿਹਾ। ਸਾਹਮਣੇ ਜੇ ਤੁਸੀਂ ਪਾਣੀ ਦੇਖ ਰਹੇ ਹੋ, ਇੱਕ ਪਾਸੇ ਸਤਲੁਜ ਦਰਿਆ ਦਾ ਪਾਣੀ ਆਹ ਜਿਹੜਾ ਵਹਾਅ ਏ, ਇਹ ਜਿਹੜਾ ਬਿਆਸ ਦਰਿਆ ਦਾ ਪਾਣੀ ਦੂਸਰੇ ਪਾਸੇ ਜਾ ਕੇ ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ ਪਹੁੰਚ ਰਿਹਾ। ਲਗਭਗ ਜੇਕਰ ਗੱਲ ਕਰੀਏ ਦੋ ਲੱਖ ਬਿਆਲੀ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡਵਰਕਸ ਤੇ ਪਹੁੰਚ ਰਿਹਾ। ਮੈਂ ਦੁਬਾਰਾ ਤੋਂ ਦੱਸਦਾ, ਪੌਂਗ ਡੈਮ ਦਾ ਜਿਹੜਾ ਲੈਵਲ ਆ ਤੇਰਾਂ ਸੌ ਅਠਾਸੀ ਪੁਆਇੰਟ ਬਾਈ ਫੁੱਟ ਤੇ ਪਹੁੰਚ ਚੁੱਕਾ। ਟੋਟਲ ਪਾਣੀ ਰੱਖਣ ਦੀ ਸਮਤਾ ਚੌਦਾਂ ਸੌ ਫੁੱਟ ਆ। ਇੱਕ ਲੱਖ ਸਤਾਹਠ ਹਜ਼ਾਰ ਇੱਕ ਸੌ ਤੇਤੀ ਕਿਊਸਿਕ ਪਾਣੀ ਪੌਂਗ ਡੈਮ ਦੇ ਵਿੱਚ ਆ ਰਿਹਾ ਹੈ। ਆਊਟਫਲੋ ਜਿਹੜਾ ਸਤਾਹਠ ਹਜ਼ਾਰ ਅਗਲੇ ਪਾਸੇ ਕੀਤਾ ਜਾ ਰਿਹਾ ਹੈ। ਸੋ ਵੀਡੀਓ ਜਰੂਰ ਸ਼ੇਅਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ ਤਾਂ ਜਿਹੜੀ ਸਹੀ ਜਾਣਕਾਰੀ ਉਹ ਸਾਰਿਆਂ ਤੱਕ ਪਹੁੰਚ ਸਕੇ। ਆ ਜੋ ਤੁਸੀਂ ਪਾਣੀ ਦੇਖ ਰਹੇ ਹੋ ਜਿਹੜਾ ਫਿਰੋਜ਼ਪੁਰ ਵਾਲੇ ਪਾਸੇ ਨੂੰ ਛੱਡਿਆ ਜਾ ਰਿਹਾ ਹਰੀਕੇ ਹੈਡ ਤੋਂ। ਸੋ ਕਾਫੀ ਵੀਰ।